ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਲਓ ਜੀ ਵੀਰੇ, ਆਪਾਂ ਖੜੇ ਸੀ ਤਾਂ ਧੂਰੀ ਪਿੰਡ ਤੇ ਹੁਣ ਆਪਾਂ ਮੱਝ ਤੇ ਮੱਝ ਦੇ ਵੀਰੇ ਕਈ ਦਿਨਾਂ ਤੋਂ ਮੱਝ ਬਿਮਾਰ ਚੱਲ ਰਹੀ ਸੀ ਤੇ ਪਹਿਲਾਂ ਉਹਨੂੰ ਬੁਖਾਰ ਹੋਇਆ ਸੀਗਾ ਤੇ ਕੱਲ ਆਪਾਂ ਨੂੰ ਬਾਈ ਨੇ ਬੁਲਾਇਆ ਸੀਗਾ ਤੇ ਆਪਾਂ ਯਾਰ ਉਹ ਚੱਕਰ ਸੀ ਇਹਦੇ ਅੰਦਰੋਂ ਰੈਕਟਮ ਰਾਹੀਂ ਜਿਹੜੇ ਖੂਨ ਹੀ ਆਇਆ ਸੀ ਯਾਰ। ਤੇ ਕਈ ਦਿਨਾਂ ਦੀ ਬਿਮਾਰ ਸੀ, ਕੁਝ ਖਾ ਪੀ ਨਹੀਂ ਰਹੀ ਸੀ, ਕੱਲ ਤਾਂ ਬੈਠ ਵੀ ਗਈ ਸੀ। ਤੇ ਜੋ ਇਹਦਾ ਰਿਮਨ ਸੀਗਾ, ਰਿਮਨ ਪੂਰਾ ਟਾਈਟ ਸੀਗਾ ਤੇ ਮਨ ਇਹ ਪੂਰਾ ਇੰਨਾ ਬਰਾਬਰ ਹੋਇਆ ਪਿਆ ਸੀਗਾ। ਆ ਦੇਖੋ ਜਿਵੇਂ ਹੁਣ ਪੋਲਾ ਪੋਲਾ ਹੋਇਆ ਪੇਟ ਦਾ, ਪਹਿਲਾਂ ਪੇਟ ਬਹੁਤ ਹਾਰਡ ਸੀਗਾ। ਤੇ ਕੱਲ ਆਪਣੇ ਸ਼ਾਮ ਨੂੰ ਇਹਦੇ ਟਿਊਬ ਪਾ ਕੇ ਪੇਟ 'ਚ ਤੇ ਇਹਦਾ ਆਪਾਂ ਬੰਨ ਖੋਲਿਆ ਸੀ, ਅੰਦਰੋਂ ਬਹੁਤ ਸਮਾਨ ਕੱਢਿਆ। ਤੇ ਕੱਲ ਆਪਾਂ ਵੀਡੀਓ ਤਾਂ ਨਹੀਂ ਪਾਈ, ਪਹਿਲਾਂ ਆਪਾਂ ਇਹਨੂੰ ਚੱਕਾਂਗੇ ਫੇਰ ਪਾਵਾਂਗੇ ਯਾਰ। ਸਾਰੀ ਤੁਹਾਨੂੰ ਆਪਾਂ ਨਾਲ ਲਾ ਕੇ ਲਿੰਕ ਵੀਡੀਓ ਦਾ ਦਿਖਾਉਣੇ ਆ। ਤੇ ਮੱਝ ਹੁਣ ਮੇਰੇ ਕੋਲ ਗਾਲੀ ਪੱਟ ਲਈ, ਕੱਖਾਂ ਦਾ ਠੀਕ ਠਾਕ ਆ। ਬਾਕੀ ਆਪਾਂ ਕਰਦੇ ਹਾਂ ਗੱਲ ਬਾਈ ਨਾਲ, ਧੂਰੀ ਪਿੰਡ ਸੀ। ਹਾਂ ਵੀਰੇ, ਕਿਵੇਂ ਮੱਝ ਜੀ ਹੁਣ?
ਹਾਂ, ਠੀਕ ਹੈ ਵੀਰੇ ਮੱਝ।
ਕਿੰਨੇ ਦਿਨ ਤੋਂ ਬਿਮਾਰ ਸੀ ਵੀਰੇ?
ਇਹ ਵੀਰੇ 7-8 ਦਿਨ ਤੋਂ ਬੰਨ ਪਿਆ ਹੋਇਆ ਸੀ ਇਹਦੇ। ਨਾ ਕੁਝ ਖਾਂਦੀ ਸੀ, ਨਾ ਪਾਣੀ ਪੀਂਦੀ ਸੀ।
ਠੀਕ ਹੈ ਜੀ। ਠੀਕ ਹੈ ਜੀ।
ਨਾ ਗੋਹਾ ਨਾ ਪਿਸ਼ਾਬ, ਕੁਝ ਵੀ ਨਹੀਂ ਸੀ।
ਇਹ ਤਾਂ ਪਹਿਲਾਂ ਵੀਰੇ ਸਮਾਨ ਦਾ ਦਵਾਈ ਦਵਾਈ ਆ ਪਹਿਲਾਂ?
ਪਹਿਲਾਂ ਵੀ ਉਹ ਕਰਿਆ ਵੀਰੇ, ਉਹ ਕੱਲ ਦਾ ਜਦੋਂ ਦਾ ਆਪਾਂ ਨੇ ਮਤਲਬ ਕਿ ਤੁਸੀਂ ਉਹ ਟਿਊਬ ਵਾਲਾ ਪ੍ਰੋਸੈਸ ਕਰਿਆ ਗਿਆ ਇਹਦਾ ਬੰਨ ਖੁੱਲਣ ਵਾਸਤੇ, ਉਦੋਂ ਦੀ ਮੈਂ ਇਸ ਕੱਲ ਦੀ ਮਤਲਬ ਠੀਕ ਆ, ਗਾਲੀ ਵੀ ਕਰ ਲਈ, ਰਾਤ ਵੀ ਕੱਖ ਖਾ ਲਏ ਥੋੜੇ ਮੋਟੇ, ਥੋੜੇ ਮੋਟੇ ਹੁਣ ਖਾ ਲਏ।
ਠੀਕ ਹੈ ਜੀ।
ਵੀ ਕੱਲ ਦਾ ਜਦੋਂ ਆਪਾਂ ਉਹ ਟਿਊਬ ਵਾਲਾ ਪ੍ਰੋਸੈਸ ਕਰਿਆ ਵੀਰੇ, ਉਦੋਂ ਦਾ ਉਹ ਚੀਜ਼ ਦਾ ਬਹੁਤ ਵਧੀਆ ਰਿਜ਼ਲਟ ਮਿਲਿਆ ਉਹਦਾ।
ਠੀਕ ਹੈ ਵੀਰੇ।
ਵੀ ਆਪਣੀ ਮੈਂਸ ਪਹਿਲਾਂ ਨਾਲੋਂ ਬਹੁਤ ਤੰਦਰੁਸਤ ਆ, ਦੇਖਣ ਨੂੰ ਹੀ ਲੱਗਦੀ ਆ ਵੀ ਤੰਦਰੁਸਤ ਆ ਪਹਿਲਾਂ ਨਾਲੋਂ।
ਤੇ ਕੱਲ ਮੱਝ ਵੀਰੇ ਬੈਠੀ ਸੀਗੀ, ਉੱਠਦੀ ਨਹੀਂ ਹੈਗੀ ਸੀ ਯਾਰ, ਧੱਕੇ ਨਾਲ ਉਠਾਈ ਸੀ ਤੇ ਹੁਣ ਜਮਾ ਨਾਰਮਲ ਆ। ਤੇ ਜਿਹੜੇ ਵੀਰੇ ਆਪਾਂ ਦਵਾਈ ਲਾਈ ਆ ਇਹਦੇ, ਇਹ ਦਵਾਈ ਵਿੱਚ ਵੀਰੇ ਅਨਲੀਗਲ ਹੁੰਦੀ ਆ, ਆਪਾਂ ਬੋਲ ਨਹੀਂ ਸਕਦੇ, ਦੱਸ ਨਹੀਂ ਸਕਦੇ ਵੀ ਕੀ ਲਾਇਆ ਸੀਗਾ, ਕਿਉਂਕਿ ਉਹਦੇ ਕਈ ਵਾਰੀ ਗੱਲ ਆਪਦੇ ਤੇ ਆ ਜਾਂਦੀ ਯਾਰ। ਤੇ ਬਾਕੀ ਵੀਰੇ ਆਪਦੇ ਵਰਮ ਤੇ ਨਾ ਫਿਰ ਮਰਜ਼ੀ ਬੰਦਾ ਕਰੀ ਚੱਲੇ, ਜੁਦਾ ਗੱਲ ਹੈ। ਤੇ ਬਾਕੀ ਮੱਝ ਹੁਣ ਠੀਕ ਆ ਬਾਈਆਂ ਦੀ, ਧੂਰੀ ਪਿੰਡ ਆ। ਤੇ ਇਹ ਨਹੀਂ ਹੁੰਦਾ ਯਾਰ ਵੀ ਹਨਾ ਪਾਇਪ ਪਾ ਕੇ ਕੋਈ ਹੱਲ ਨਹੀਂ ਹੈਗਾ, ਹੱਲ ਹੈਗੇ ਨੇ। ਘੱਟ ਤੋਂ ਘੱਟ ਵੀਰੇ 52 53 ਕੇਸ ਕਰਤੇ, ਸਿਰਫ ਇੱਕ ਮੱਝ ਨੂੰ ਮਰੀ ਆ, ਉਹ ਵੀ ਕਹਿੰਦੇ 20 ਦਿਨਾਂ ਤੋਂ ਬੰਨ ਪਿਆ ਹੋਇਆ ਉਹਦੇ। ਬਾਕੀ ਉਹ ਬੁੜੀ ਮੱਝ ਦੀ ਪੂਰੀ, ਬਾਕੀ ਪਸ਼ੂ ਸਾਰੇ ਠੀਕ ਹੋਏ ਨੇ। ਤੇ ਤੁਹਾਨੂੰ ਦਿਖਾਉਣੇ ਆ ਵੀਰੇ ਹੁਣ ਆਪਾਂ ਬੰਨ ਲਾ ਕੇਸ ਆ, ਦੇਖ ਲਓ ਅੱਗੇ।
ਪਾਣੀ ਤਾਂ ਭਰ ਗਿਆ ਢਿੱਡ ਤੋਂ।
ਆਹ ਬੰਦ ਕਰ ਗਈ ਪਾਣੀ ਤਾਂ ਕਰ ਗਈ ਮੋਟਰ। ਕੋਈ ਛੇੜ ਨਾ। ਨਹੀਂ। ਧੂੰਆਂ ਕੱਢਦੀ ਕਿ ਨਹੀਂ ਫਿਰ? ਤੇਰੇ ਪੈਪ ਨਹੀਂ ਵੱਢ, ਇਹ ਰੱਖ ਲੈ। ਫਿਰ ਅੰਦਰ ਹੀ ਜਾਏਂਗੇ, 3-4 ਦਿਨ ਤੱਕ ਕੱਖ ਖਾਏਂਗੀ। ਛੱਡ ਦੇ ਵੀਰੇ, ਤੂੰ ਛੱਡ ਲੈ। ਫੇਰ ਤੂੰ ਕਿਸੇ ਪਿਆਰਿਆਂ ਨੂੰ। ਪਾਓ ਜੀ ਪਾਣੀ।
ਇਹਦੇ ਵਿੱਚ ਪਾਣੀ ਲਾਵਾਂਗੇ ਹਨਾ।